ਹੁਣ ਤੁਸੀਂ ਉਹ ਮੇਰੇ ਸਾਹਮਣੇ ਘਰ ਦੇਖ ਸਕਦੇ ਜੇ, ਉਸ ਘਰ ਨੂੰ ਜਾਣ ਦਾ ਕੋਈ ਰਾਹ ਨਹੀਂ ਹੈਗਾ। ਰਾਹ ਤੇ ਇਹਨਾਂ ਘਰਾਂ ਨੂੰ ਵੀ ਜਾਣ ਦਾ ਨਹੀਂ ਹੈਗਾ। ਇਧਰਲੇ ਬੰਨੇ ਤੁਸੀਂ ਮੋਟਰਾਂ ਦੇਖ ਸਕਦੇ ਜੇ, ਮੋਟਰਾਂ ਵਾਲੇ ਕੋਠੇ ਅੱਧੇ ਅੱਧੇ ਡੁੱਬ ਚੁੱਕੇ ਆ ਜੀ। ਆਹ ਤੁਸੀਂ ਦੇਖ ਸਕਦੇ ਮੇਰੇ ਸਾਹਮਣੇ ਮੋਟਰਾਂ ਦੇ ਕੋਠੇ ਅੱਧੇ ਅੱਧੇ ਡੁੱਬੇ ਆ। ਆਹ ਤੁਸੀਂ ਦੇਖ ਸਕਦੇ ਵੀ ਆਹ ਟਰਾਂਸਫਾਰਮ ਆ, ਇੱਥੇ ਵੀ ਅੱਧਾ ਅੱਧਾ ਜਿਹੜਾ ਖੰਭਾ ਵਾ ਟਰਾਂਸਫਾਰਮਰ ਨਾਲ ਡੁੱਬਾ ਵਾ। ਉਹ ਮੇਰੇ ਸਾਹਮਣੇ ਹੋਰ ਮੋਟਰਾਂ ਦਿਖਾ ਸਕਦਾ ਵੀ ਅਣਗਿਣਤ ਹੀ ਮਤਲਬ ਕਿ ਘਰ ਵਾ ਇੱਥੇ, ਅਣਗਿਣਤ ਹੀ ਵਸੋਂ ਦਾ ਜਿਹੜਾ ਖੇਤਰ ਵਾ, ਪਰ ਹਰ ਕੋਈ ਭੈਣ ਭਰਾ ਆਪਣੇ ਘਰਾਂ ਦੇ ਵਿੱਚ ਤਰਨ ਨੂੰ ਮਜਬੂਰ ਹੋ ਗਿਆ ਇੱਕ ਬਿਆਸ ਦਰਿਆ ਦੀ ਮਾਰ ਦਾ ਕਰਕੇ, ਇੱਕ ਬੰਨ੍ਹ ਟੁੱਟਣ ਦਾ ਕਰਕੇ ਜੀ। ਤੁਸੀਂ ਮੋਟਰ ਦੇਖ ਸਕਦੇ ਜੇ ਇਹਨਾਂ ਦੀ, ਵੀ ਮੋਟਰ ਵੀ ਪਾਣੀ ਦੇ ਵਿੱਚ ਡੁੱਬ ਚੁੱਕੀ ਆ ਜੀ ਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਆ।
ਬੂਹਾ ਰੁੜ ਗਿਆ, ਕੋਈ ਬਾਤ ਨਹੀਂ ਪੁੱਛੀ ਕਿਸੇ ਨੇ।
ਅੱਛਾ, ਘਰ ਬਾਰ ਵੀ ਰੁੜ ਗਏ ਆ?
ਰੁੜਿਆ ਵਾ ਢੱਠਾ, ਸਾਹਮਣੇ ਪਤਾ ਉਹਨਾਂ ਨੂੰ, ਸਾਰਿਆਂ ਨੂੰ ਪਤਾ।
ਵਾਹਿਗੁਰੂ।
ਕੋਈ ਨੇ ਅਜੇ ਤੱਕ ਬਾਤ ਪੁੱਛੀ ਹੋਵੇ ਤੇ ਆਖਣ, ਸਭ ਰੁੜ
ਤੇ ਹੁਣ ਬਾਬਾ ਜੀ, ਆਹ ਮਾਲ ਡੰਗਰ ਕਿੱਧਰ ਲੈ ਕੇ ਚਲੇ ਜਾਓ?
ਮਾਲ ਡੰਗਰ ਹੁਣ ਰਿਸ਼ਤੇਦਾਰਾਂ ਕੋਲ ਘੱਲਣ ਲੱਗੇ ਆ ਮਾਝੇ।
ਕਾਹਤੋਂ, ਕਾਰਨ?
ਪਾਣੀ ਆ ਜੀ ਵਿਹੜਿਆਂ 'ਚ।
ਅੱਛਾ, ਵਿਹੜਿਆਂ 'ਚ।
ਅੰਦਰ ਰਹਿ ਗਏ ਮਾੜੇ ਜਿਹੇ।
ਅੱਛਾ।
ਤੇ ਜੇ ਨਾ ਪਾਣੀ ਰੁਕਿਆ ਤੇ ਅੰਦਰ ਵੀ ਪਾਣੀ ਵੜ ਜਾਣਾ।
ਅੱਛਾ।
ਦੱਸੋ ਹੁਣ ਕਿੱਧਰ ਜਾਈਏ, ਕੋਈ ਸਾਡੀ ਸੁਣਵਾਈ ਨਹੀਂ ਅਜੇ ਤੱਕ।
ਵਾਹਿਗੁਰੂ, ਵੇਖ ਲਓ ਕਿੱਡੇ
ਗੱਲ ਕਹਿੰਦੇ ਆ, ਸੱਚ ਨੂੰ ਮਿਰਚਾਂ ਲੱਗਦੀਆਂ।
ਵਾਹਿਗੁਰੂ।
ਕਿਉਂ ਸਿਆਣੇ ਕਹਿੰਦੇ ਹੈ ਨਾ, ਝੂਠ ਮਿੱਠਾ ਤੇ ਸੱਚ ਜਿਹੜਾ ਉਹ ਕੌੜਾ।
ਕੌੜਾ।
ਹੁਣ ਉਹ ਜ਼ਮਾਨਾ।
ਸਾਨੂੰ ਵੀ ਕਹਿੰਦੇ ਬੇੜੀ ਨਹੀਂ ਦਿੱਤੀ।
ਬੇੜੀ ਨਹੀਂ ਦਿੱਤੀ।
ਹਾਂਜੀ।
ਉੱਥੇ ਕਹਿੰਦੇ ਬੇੜੀ ਬੂੜੀ ਨਹੀਂ ਪਹੁੰਚਾਈ ਗਈ ਉਦਾਂ ਹੀ।
ਅੱਛਾ, ਕਿਹੜਾ ਪਿੰਡ ਸੀ ਆਪਣਾ?
ਉਧਰ ਜਿੱਧਰ ਉਧਰ ਗਏ ਆ।
ਜਦੀਦ।
ਅੱਛਾ।
ਮੰਡ ਬੰਦੂ ਜਦੀਦ।
Okay, okay.
ਕਦੀਮ, ਮੰਡ ਭੀਮ, ਕਿਸ਼ਨਪੁਰ ਘੜਕਾ।
ਓਕੇ।
ਵੇਖ ਕੇ ਇੱਥੋਂ ਪੁਲ ਤੇ ਮੁੜ ਜਾਂਦੇ।
ਇਹਨਾਂ ਨੂੰ ਇਹ ਆ ਕਿ ਚਲੋ ਫਸਲਾਂ ਤੇ ਜਿਹੜੀਆਂ ਖਰਾਬ ਹੋਣ ਵਾਲੀਆਂ ਉਹ ਤਾਂ ਹੋ ਹੀ ਗਈਆਂ ਵਾ, ਕਮ ਸੇ ਕਮ ਅਸੀਂ ਆਪਣੇ ਜਿਹੜੇ ਆ ਘਰ ਦੇ ਜੀਅ ਆ, ਮਾਲ ਡੰਗਰ ਆ, ਇਹਨਾਂ ਨੂੰ ਇਹੋ ਜਿਹੀ ਜਗ੍ਹਾ ਤੇ ਪਹੁੰਚਾ ਦਈਏ ਵੀ ਜਿੱਥੇ ਸਾਨੂੰ ਕੋਈ ਖਤਰਾ ਨਾ ਹੋਵੇ। ਇਹ ਤੁਸੀਂ ਦੇਖ ਸਕਦੇ ਵੀ ਛੋਟੇ ਹਾਥੀ ਨਾਲ ਇਹ ਕਿਸਾਨ ਭਰਾ ਇੱਕ ਰੋਂਦੀ ਰੂਹ ਦੇ ਨਾਲ ਅੱਜ ਆਪਣੀਆਂ ਮੱਝਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਕੋਲ ਲੈ ਕੇ ਚੱਲੇ ਆ ਜੀ।
ਬਸ ਆ ਹੀ ਜਾਊਗਾ ਜੀ।
ਵਾਹਿਗੁਰੂ।
ਜੇ ਨਾ ਸਰਕਾਰ ਨੇ ਕੋਈ ਹੱਲ ਕੀਤਾ ਨਾ।
ਵੇਖ ਲਓ ਵੀਰ ਦੱਸਦੇ ਪਏ ਵੀ ਆਹ ਹਾਲ ਦੇ ਹਾਲਾਤ ਵਾ। ਤੇ ਜਿਹੜਾ ਵੀਰ ਜੀ ਚਾਰਾ ਵਾ ਉਹ ਕਿੱਦਾਂ?
ਖਤਮ ਹੋ
ਕੁਛ ਨਹੀਂ ਹੈਗਾ ਜੀ, ਸਾਂਗਰੇ ਤੇ ਪਾਣੀ ਬਸ ਘਰਾਂ 'ਚ ਵੜਨ ਨੂੰ ਤਿਆਰ ਹੀ ਆ।
ਵਾਹਿਗੁਰੂ।
ਅੱਬਲ ਤੇ ਜਾਂਦੇ ਜਾਂਦੇ ਨੂੰ ਪੈ ਗਿਆ ਹੋਣਾ ਪਾਣੀ।
ਵੇਖੋ।
ਉਹ ਤਾਂ ਮੂੰਹਾਂ ਟੁੱਟਾ, ਪਾਣੀ ਭਰੀ
ਪਾਣੀ ਜਾਂਦਾ, ਸਾਰਾ ਉੱਧਰ ਪਾਣੀ ਪਾਣੀ ਆ, ਇੱਧਰ ਤੇ ਮਾੜਾ ਮੋਟਾ
ਵੇਖ ਲਓ, ਚੰਗੇ ਭਲੇ ਘਰਾਂ ਦੇ ਵੀਰ ਵਾ, ਪਰ ਜਿਹੜਾ ਬਿਆਸ ਦਾ ਪਾਣੀ ਆ ਉਹਨੇ ਹਰ ਇੱਕ ਨੂੰ ਮਤਲਬ ਕਿ ਮਜਬੂਰੀ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ ਵਾ। ਸੋ ਸਾਥ ਆਪਾਂ ਨੂੰ ਲੋੜ ਵਾ ਆਪਣੇ ਭੈਣ ਭਰਾਵਾਂ ਦਾ ਸਾਥ ਦੇਣ ਦੀ। ਉਹ ਤੁਸੀਂ ਦੇਖ ਸਕਦੇ ਸਾਹਮਣੇ ਮਸ਼ੀਨਾਂ ਵੀ ਆਈਆਂ ਵਾ, ਪੋਕਲੈਨਾਂ ਵੀ ਆਈਆਂ ਵਾ, NDRF ਦੀਆਂ ਟੀਮਾਂ ਵੀ ਆਈਆਂ ਵਾ, ਤਾਂ ਜੋ ਜਿਹੜਾ ਇਹ ਬੰਨ੍ਹ ਵਾ ਸੰਗਤ ਦੇ ਸਹਿਯੋਗ ਨਾਲ, ਸੰਪਰਦਾਵਾਂ ਦੇ ਸਹਿਯੋਗ ਨਾਲ ਇਹ ਬੰਨ੍ਹਿਆ ਜਾ ਸਕੇ। ਤੇ ਚਲੋ ਵਾਹਿਗੁਰੂ ਮਿਹਰ ਕਰੇ, ਅਰਦਾਸ ਕਰਦੇ ਆ ਸਾਰੇ ਵੀਰ ਭਰਾ ਰਲ ਕੇ ਕਿ ਜਿਹੜੀ ਇਹ ਦੁੱਖ ਦੀ ਘੜੀ ਆ ਛੇਤੀ ਤੋਂ ਛੇਤੀ ਜਿਹੜੀ ਇਹਨਾਂ ਤੋਂ ਹਟੇ, ਤਾਂ ਜੋ ਇਹ ਆਪਣੇ ਰੋਜ਼ਾਨਾ ਦੀ ਤਰ੍ਹਾਂ ਆਪਣੀ ਜ਼ਿੰਦਗੀ ਇਹ ਬਤੀਤ ਕਰ ਸਕਣ ਜੀ। ਆਹ ਮੈਡਮ ਸੀਗੀ ਜਿਹੜੀ SDM madam ਆ ਇੱਥੋਂ ਦੀ, ਕਪੂਰਥਲੇ ਏਰੀਏ ਦੀ, ਸੁਲਤਾਨਪੁਰ ਏਰੀਏ ਦੀ, ਉਹ ਸਰਵੇ ਕਰਕੇ ਜਾ ਰਹੀ ਆ ਤੇ ਆਹ ਹਾਲਾਤ ਆ ਅੱਜ ਦੇ ਜੀ। ਅਸੀਂ ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਵੀ ਕਿਵੇਂ ਸੰਪਰਦਾਵਾਂ ਵਾ, ਸੰਸਥਾਵਾਂ ਵਾ ਜਿਹੜੀਆਂ ਇੱਥੇ ਹੜ੍ਹ ਪੀੜਤ ਕਿਸਾਨ ਭਰਾਵਾਂ ਦੀ ਮਦਦ ਕਰ ਰਹੀਆਂ ਵਾ। ਕੋਈ ਲੰਗਰ ਲੈ ਕੇ ਆ ਰਿਹਾ ਵਾ, ਕੋਈ ਪਾਣੀ ਲੈ ਕੇ ਆ ਰਿਹਾ ਵਾ, ਕੋਈ ਇੱਥੇ ਆਪਣੀਆਂ ਜਿਹੜੀਆਂ ਜੇਸੀਬੀ ਮਸ਼ੀਨਾਂ ਉਹ ਲੈ ਕੇ ਆ ਰਹੇ ਆ। ਇਹ ਐਨਡੀਆਰਐਫ ਦੀ ਟੀਮਾਂ ਵੀ ਆ, ਇਹ ਵੀ ਇੱਕ ਦੂਜੇ ਦਾ ਸਾਥ ਦੇਣ ਡਈਆਂ ਵਾ। ਧੰਨਵਾਦ ਕਰਦਾ ਮੈਂ ਇਹਨਾਂ ਟੀਮਾਂ ਦਾ ਵੀ, ਵੀ ਜਿਹੜੀਆਂ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦੀਆਂ ਮੈਂ ਜਿਹੜੀਆਂ ਜਥੇਬੰਦੀ ਇਹਨਾਂ ਦੀਆਂ ਹੁੰਦੀਆਂ ਜਿਹੜੀਆਂ ਡਿਪਾਰਟਮੈਂਟ, ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ, ਜਿਹੜੀਆਂ ਦੁੱਖ ਦੀ ਘੜੀ ਦੇ ਵਿੱਚ ਕਿਸਾਨ ਭਰਾਵਾਂ ਦਾ ਸਾਥ ਦੇਣ ਲਈ ਇੱਥੇ ਪਹੁੰਚ ਚੁੱਕੀਆਂ ਵਾਂ। ਤੇ ਸੋ ਜਿਹੜੀਆਂ ਹੋਰ ਵੀ ਰਿਲੀਫ ਟੀਮਾਂ ਵਾਂ, ਕੋਈ ਵੀ ਜਿਹੜੀਆਂ ਟੀਮਾਂ, ਰਿਲੀਫ ਟੀਮਾਂ ਜਿਹੜੀਆਂ ਗੌਰਮੈਂਟ ਵੱਲੋਂ ਆ ਜਾਂ ਸੰਸਥਾਵਾਂ ਵੱਲੋਂ ਆ, ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਕਿ ਦੇਰ ਨਾ ਕਰਿਓ, ਜਲਦੀ ਆਇਓ, ਕਿਉਂਕਿ ਪਾਣੀ ਆ ਜਿਹੜਾ ਉਹ ਹੁਣ ਫਸਲਾਂ 'ਚ ਤੇ ਆ ਚੁੱਕਾ ਵਾ ਤੇ ਕਈਆਂ ਦੇ ਘਰਾਂ ਦੇ ਵਿੱਚ ਵੀ ਆ ਚੁੱਕਾ ਵਾ। ਜੇਕਰ ਆਪਾਂ ਕਿਸੇ ਕਿਸਮ ਦੀ ਦੇਰ ਕਰਦੇ ਆ ਤੇ ਨੁਕਸਾਨ ਹੋ ਸਕਦਾ ਵਾ। ਸੋ ਸਾਥ ਦਿਓ ਭੈਣ ਭਰਾਵਾਂ ਦਾ। ਤੇ ਅੱਗੇ ਜਾ ਕੇ ਮੈਂ ਤੁਹਾਨੂੰ ਸੰਗਤ ਜੀ ਦਿਖਾਉਣਾ ਵਾ ਕਿ ਜਿਹੜਾ ਜਿਸ ਸੰਪਰਦਾਵਾਂ ਆਣ ਕੇ ਜਿਨ੍ਹਾਂ ਨੇ ਲੰਗਰ ਲਾਇਆ, ਉਹ ਵੀ ਤੁਹਾਨੂੰ ਸਾਰਾ ਦਿਖਾਉਣਾ ਵਾ।
ਇੱਕ ਬੇੜੀ ਵੀ ਸਾਨੂੰ ਚਾਹੀਦੀ ਸੀ ਜਾਣ ਵਾਸਤੇ। ਸੰਗਤ ਸਾਡੀ ਆਈ ਆ, ਸੰਗਤ ਸਾਡੀ ਬਹੁਤ ਆਈ ਆ। ਫੇਰ ਕਹਿੰਦੇ ਵੀ ਆਹ ਬੰਨ੍ਹ ਨੂੰ ਖਤਰਾ ਵਾ ਜਿਹੜਾ ਬੂਲਿਆਂ ਵਾਲਾ, ਆਲੀ ਵਾਲਾ, ਉੱਥੇ ਫਿਰ ਸੰਗਤ ਉਹਨਾਂ ਨੇ ਮੰਗਾ ਲਈ ਆ, ਉੱਥੇ ਚੱਲ ਗਏ 35-40 ਕਿਲੋ। ਤੇ ਬਾਕੀ ਹੁਣ ਅਸੀਂ ਇੱਕ ਵਾਰੀ ਚੱਲੇ ਆ, ਭਾਵੇਂ ਤੁਰ ਕੇ ਜਾਈਏ ਤੇ ਚਾਹੇ ਟਰੈਕਟਰ ਤੇ ਤੋਰ ਤੇ, ਵੇਖ ਕੇ ਉਹਨੂੰ ਪ੍ਰਬੰਧ ਕਰਦੇ ਆ। ਬਾਕੀ ਕਿਰਪਾ ਗੁਰੂ ਸਾਹਿਬ ਨੇ ਕਰਨੀ। ਸਾਡਾ ਫਰਜ਼ ਆ ਵੀ ਜਿਹੜਾ ਮਹਾਂਪੁਰਖਾਂ ਦਾ ਹੁਕਮ ਆ ਉਹ ਮੰਨਣਾ। ਹਾਂਜੀ, ਜਲ ਪਾਣੀ ਛਕ ਕੇ ਜਾਇਓ।
103 99513।
77103 99513, ਇਹ ਨਿਹੰਗ ਸਿੰਘ ਜੀ ਦਾ ਨੰਬਰ ਆ। ਸੰਪਰਦਾ ਸਰਹਾਲੀ ਸਾਹਿਬ ਤੋਂ ਬਾਬਾ ਤਾਰਾ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ ਸੰਪਰਦਾ ਤੋਂ ਆਏ ਆ। ਸਰਹਾਲੀ ਸਾਹਿਬ ਤੋਂ ਬੜੀ ਮੰਨੀ ਪਰਮੰਨੀ ਤੇ ਪੂਜੀ ਹੋਈ ਸੰਪਰਦਾ ਵਾ, ਜਿੱਥੋਂ ਇਹ ਆਏ ਆ ਹੜ੍ਹ ਪੀੜਤ ਕਿਸਾਨਾਂ ਦਾ ਸਾਥ ਦੇਣ ਲਈ। ਤੇ ਆਪ ਵੀ ਵੇਖ ਲਓ ਤੁਸੀਂ ਵੀ ਆ ਕੱਲਾ ਵੀ ਸੇਵਾ ਨਹੀਂ ਲੈ ਕੇ ਆਏ, ਆਪ ਹੱਥੀਂ ਸੇਵਾ ਕਰ ਵੀ ਰਹੇ ਆ। ਸੰਪਰਦਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਉਹ ਸੰਪਰਦਾ ਵਾ ਜਿਹੜੀ ਬਾਬਾ ਤਾਰਾ ਸਿੰਘ ਜੀ ਵੱਲੋਂ ਸਰਹਾਲੀ ਸਾਹਿਬ ਦੇ ਵਿੱਚ ਚਲਾਈ ਜਾ ਰਹੀ ਹੈ, ਗੁਰਦੁਆਰਾ ਸ਼ੇਖਪੁਰੀ ਸਾਹਿਬ। ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਆਪ ਜੀ ਦਾ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ ਭੁੱਲ ਚੁੱਕ ਮਾਫ ਕਰਿਓ ਜੀ।